ਸਤਿਗੁਰ ਨਾਨਕ ਪ੍ਰਗਟਿਆ, ਮਿਟੀ ਧੁੰਦ ਜਗ ਚਾਨਣ ਹੋਆ। ਜਿਉ ਕਰ ਸੂਰਜ ਨਿਕਲਿਆ, ਤਾਰੇ ਛਪੇ ਅੰਧੇਰ ਪਲੋਆ। ਮੈਂ ਮੂਰਖ ਕੀ ਕੇਤਕ ਬਾਤ ਹੈ, ਕੋਟ ਅਪਰਾਧੀ ਤਰਿਆ ਰੇ। ਗੁਰੂ ਨਾਨਕ ਜਿਨ ਸੁਣਿਆ ਪੇਖਿਆ, ਸੇ ਫਿਰ ਗਰਭਾਸ ਨਾ ਪਰਿਆ ਰੇ। ਜ਼ਾਹਰਾ ਜ਼ਹੂਰ ਹਾਜ਼ਰਾ ਹਜ਼ੂਰ, ਸਰਬ ਕਲਾ ਭਰਪੂਰ, ਸਮਰੱਥ ਗੁਰੂ, ਲੋਕ ਪਰਲੋਕ ਦੇ ਰੱਖਿਅਕ, ਭਗਤ ਵਛਲ, ਗਿਆਨ ਦੇ ਸਾਗਰ, ਗੁਰੂਆਂ ਦੇ ਗੁਰੂ, ਸ਼ਬਦ ਗੁਰੂ, ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਪਵਿੱਤਰ ਗੋਦ ਹਜ਼ੂਰੀ ਦੇ ਵਿੱਚ ਗੁਰੂ ਸ਼ਬਦ ਦੇ ਨਾਲ ਜੁੜ ਬੈਠੀ ਸਾਧ ਸੰਗਤ, ਵੱਡਿਆਂ ਭਾਗਾਂ ਵਾਲਿਓ, ਗੁਰੂ ਨਾਨਕ ਮਹਾਰਾਜ ਜੀ ਦੀ ਬਖਸ਼ਿਸ਼ ਸਾਰੇ ਹੀ ਸੰਸਾਰ ਦੇ ਵਿੱਚ ਹੋ ਰਹੀ ਹੈ। ਕੋਈ ਪ੍ਰਭਾਤ ਫੇਰੀਆਂ ਦੇ ਰੂਪ ਦੇ ਵਿੱਚ ਸਾਧ ਸੰਗਤ ਜੀ ਮਹਾਰਾਜ ਨੂੰ ਯਾਦ ਕਰ ਰਿਹਾ ਹੈ, ਕੋਈ ਉਹਨਾਂ ਦੀ ਯਾਦ ਵਿੱਚ ਸਿਮਰਨ ਕਰ ਰਿਹਾ ਹੈ, ਕਿਸੇ ਨੇ ਅਲੱਗ-ਅਲੱਗ ਤਰ੍ਹਾਂ ਜਿਵੇਂ ਕਿਸੇ ਦੀ ਭਾਵਨਾ ਹੈ, ਕੋਈ ਸੇਵਾ ਕਰਕੇ ਰਸਦਾਂ ਦੇ ਨਾਲ ਮਹਾਰਾਜ ਦੀ ਬਖਸ਼ਿਸ਼, ਸੰਗਤਾਂ ਦੀ ਅਸੀਸ ਲੈ ਰਿਹਾ ਹੈ। ਸਾਰਿਆਂ ਦੀ ਸੇਵਾ ਪ੍ਰਵਾਨ ਹੈ। ਸਤਿਗੁਰ ਕੀ ਸੇਵਾ ਸਫਲ ਹੈ, ਜੇ ਕੋ ਕਰੈ ਚਿਤ ਲਾਏ। ਮਨ ਚਿੰਦਿਆ ਫਲ ਪਾਵਨਾ, ਹਉਮੈ ਵਿੱਚੋਂ ਜਾਏ। ਸੋ ਆਪਾਂ ਮਹਾਰਾਜ ਦੀ ਸਿਫਤ ਸਲਾਹ ਨਾਲੋਂ ਨਾਲ ਸ਼ੁਰੂ ਕੀਤੀ ਹੈ, ਜਿਉਂ ਸੁਖਮਨੀ ਸਾਹਿਬ ਆਰੰਭ ਹੋਏ ਹਨ। ਤੋ ਜੋ ਆਸਾ ਦੀ ਵਾਰ ਦੀਆਂ ਪੰਕਤੀਆਂ ਦੀ ਵਿਚਾਰ ਚੱਲ ਰਹੀ ਹੈ, ਉਹ ਆਪਾਂ ਥੋੜ੍ਹੇ ਦਿਨ ਬਾਅਦ ਕਰ ਲਵਾਂਗੇ, ਕਿਉਂਕਿ ਗੁਰੂ ਨਾਨਕ ਮਹਾਰਾਜ ਜੀ ਦੇ, ਕਿਉਂਕਿ ਇੱਕ ਦਿਨ ਦੇ ਵਿੱਚ ਆਪਾਂ, ਉਹ ਸਾਡੇ ਕੋਲ ਥੋੜ੍ਹਾ ਸਮਾਂ ਹੁੰਦਾ, ਕੀਰਤਨ ਵੀ ਕਰਨਾ ਹੁੰਦਾ, ਤੇ ਉਹਦੇ ਵਿੱਚ 15-20 ਮਿੰਟਾਂ ਦੇ ਵਿੱਚ ਕੁਛ ਵੀ ਸੁਣਾ ਨਹੀਂ ਸਕਦੇ। ਸੋ ਇਹੀ ਕੋਸ਼ਿਸ਼ ਹੈ ਵੀ ਥੋੜ੍ਹਾ ਥੋੜ੍ਹਾ ਜ਼ਰੂਰ ਮਹਾਰਾਜ ਦੇ ਜੀਵਨ ਨੂੰ ਟੱਚ ਕੀਤਾ ਜਾਵੇ, ਸੁਣਿਆ ਜਾਏ, ਦੇਖਿਆ ਜਾਏ। ਸੋ ਗੁਰੂ ਸਾਹਿਬ ਮਿਹਰ ਕਰਨ। ਆਪਾਂ ਪੰਕਤੀ ਪੜ੍ਹੀ ਹੈ, ਸਤਿਗੁਰੂ ਨਾਨਕ ਪ੍ਰਗਟਿਆ, ਮਿਟੀ ਧੁੰਦ ਜਗ ਚਾਨਣ ਹੋਆ। ਭਾਈ ਗੁਰਦਾਸ ਜੀ ਦੀਆਂ ਪੰਕਤਾਂ ਨੇ, ਇਸ ਪੰਕਤੀਆਂ ਹਨ ਸਾਧ ਸੰਗਤ ਜੀ, ਗੁਰੂ ਨਾਨਕ ਪਾਤਸ਼ਾਹ ਦੇ ਆਉਣ ਦਾ ਪ੍ਰਯੋਜਨ ਕਾਰਨ ਅਸੀਂ ਕੱਲ੍ਹ ਸਰਵਣ ਕਰ ਲਿਆ ਹੈ। ਇੱਕ ਸ਼ਬਦ ਆ ਰਿਹਾ ਹੈ ਜ਼ਿਹਨ ਦੇ ਵਿੱਚ, ਧੁੰਦ ਲਫ਼ਜ਼ ਵਰਤਿਆ, ਧੁੰਦ। ਆਪਾਂ ਅਕਸਰ ਪੜ੍ਹਦੇ ਹਾਂ ਵੀ ਗਿਆਨ ਜਿਹੜਾ ਅਗਿਆਨਤਾ ਰੂਪੀ ਹਨੇਰੇ ਨੂੰ ਦੂਰ ਕਰ ਦਿੰਦਾ ਹੈ। ਹਨੇਰਾ ਵੀ ਖਤਰਨਾਕ ਹੁੰਦਾ, ਮਾੜਾ ਹੁੰਦਾ, ਤੇ ਧੁੰਦ ਵੀ ਬੜੀ ਖਤਰਨਾਕ ਹੁੰਦੀ ਹੈ। ਜਿਹੜੀ ਧੁੰਦ, ਧੁੰਦ ਸ਼ਬਦ ਲਫ਼ਜ਼ ਵਰਤਿਆ, ਇਹਦਾ ਕੋਈ ਰੀਜ਼ਨ ਹੋਏਗਾ, ਇਹਦਾ ਕੋਈ ਕਾਰਨ ਹੋਏਗਾ ਵੀ ਧੁੰਦ ਕਿਉਂ ਵਰਤਿਆ, ਹਨੇਰਾ ਜਾਂ ਹੋਰ ਕੋਈ ਕਿਉਂ ਨਹੀਂ ਵਰਤਿਆ ਇੱਥੇ? ਇਹਦਾ ਮਤਲਬ ਵੀ ਬੜਾ ਡੂੰਘਾ ਹੈ।
ਹਨੇਰਾ ਹੈ ਸਾਧ ਸੰਗਤ ਜੀ, ਹਨੇਰਾ। ਇੱਕ ਸਿੰਪਲ ਜਿਹੀ ਉਦਾਹਰਨ ਲੈ ਕੇ ਤੇ ਅਸੀਂ ਇਸ ਵਿਚਾਰ ਨੂੰ ਅੱਗੇ ਤੋਰਦੇ ਹਾਂ। ਆਪਾਂ ਹੁਣ ਰਾਤ ਨੂੰ ਗੱਡੀ ਚਲਾਉਂਦੇ ਹਾਂ ਤੇ ਹਨੇਰਾ ਹੁੰਦਾ ਤੇ ਲਾਈਟ ਜਗਾਉਂਦੇ ਹਾਂ, ਸਾਨੂੰ ਸੜਕ ਤੇ ਸਭ ਕੁਝ ਦਿਸਦਾ ਹੈ। ਠੀਕ ਹੈ ਜੀ, ਹਨੇਰਾ ਹੁੰਦਾ ਹੈ ਤੇ ਲਾਈਟ ਜਗਾਉਂਦੇ ਹਾਂ ਤੇ ਸਾਨੂੰ ਲਾਈਟ ਦੇ ਨਾਲ ਹਨੇਰਾ ਦੂਰ ਹੋ ਜਾਂਦਾ ਹੈ, ਪ੍ਰਕਾਸ਼ ਦੇ ਚਾਨਣ ਦੇ ਨਾਲ ਹਨੇਰਾ ਦੂਰ ਹੋ ਜਾਂਦਾ ਹੈ। ਪਰ ਜਿਹੜੀ ਇੱਕ ਧੁੰਦ ਹੈ, ਦਿਨ ਵੇਲੇ ਵੀ ਜਦੋਂ ਹੁੰਦੀ ਹੈ ਨਾ, ਦਿਨ ਵੀ ਚੜ੍ਹਿਆ ਹੁੰਦਾ, ਤਾਂ ਵੀ ਦੇਖੋ ਆਉਣ ਵਾਲੇ ਦਿਨਾਂ ਦੇ ਵਿੱਚ ਕਿੰਨੀ ਪ੍ਰੋਬਲਮ ਹੋਣੀ ਹੈ। ਸੈਂਕੜੇ ਤੇ ਹਜ਼ਾਰਾਂ ਐਕਸੀਡੈਂਟ ਹੋ ਜਾਂਦੇ ਨੇ। ਦਿਨ ਵੀ ਚੜ੍ਹਿਆ ਹੁੰਦਾ ਹੈ, ਧੁੰਦ ਇੰਨੀ ਖਤਰਨਾਕ, ਰਸਤਾ ਨਹੀਂ ਦੇਖਣ ਦਿੰਦੀ, ਰਸਤਾ ਹੀ ਨਹੀਂ ਦਿਸਦਾ, ਰੁਕਣਾ ਪੈਂਦਾ, ਵੇਟ ਕਰਨੀ ਪੈਂਦੀ ਹੈ, 20 ਦੀ 10 ਦੀ ਸਪੀਡ ਤੇ ਗੱਡੀ ਰੱਖਣੀ ਪੈਂਦੀ ਹੈ। ਧੁੰਦ ਇੰਨੀ ਖਤਰਨਾਕ। ਧੁੰਦ ਦਾ ਸਾਧ ਸੰਗਤ ਜੀ ਉਦਾਹਰਨ ਦਿੱਤੀ ਹੈ, ਧੁੰਦ ਇੰਨੀ ਖਤਰਨਾਕ ਹੈ। ਮਤਲਬ ਗੁਰੂ ਨਾਨਕ ਮਹਾਰਾਜ ਜੀ ਦੇ ਸਮੇਂ ਪਹਿਲਾਂ ਵੀ ਚੱਲ ਰਿਹਾ ਸੀ, ਉਸ ਸਮੇਂ ਅਗਿਆਨਤਾ ਰੂਪੀ ਧੁੰਦ, ਊਚ ਨੀਚ ਰੂਪੀ ਧੁੰਦ, ਜ਼ਾਤ ਪਾਤ ਰੂਪੀ ਧੁੰਦ, ਕਰਮ ਕਾਂਡ ਤੇ ਪਤਾ ਨਹੀਂ ਕਿਹੜੀਆਂ ਕਿਹੜੀਆਂ ਜਿਹੜੀਆਂ ਨੇ ਕੁਰੀਤੀਆਂ ਸਮਾਜ ਦੇ ਵਿੱਚ ਸਾਧ ਸੰਗਤ ਜੀ ਧਰਮ ਦੇ ਨਾਂ ਤੇ, ਕਰਮ ਦੇ ਨਾਂ ਤੇ ਇੰਨੀਆਂ ਪ੍ਰਚਲਿਤ ਹੋ ਚੁੱਕੀਆਂ ਸਨ ਪਈ ਉਹ ਧੁੰਦ ਨੇ ਅੰਨ੍ਹਿਆ ਕਰ ਦਿੱਤਾ ਸੀ ਔਰ ਕਿਸੇ ਨੂੰ ਰਸਤਾ ਨਹੀਂ ਲੱਭ ਰਿਹਾ ਸੀ। ਬੜੀ ਮੁਸ਼ਕਲ ਸੀ ਕੋਈ ਇਸ ਧੁੰਦ ਵਿੱਚੋਂ ਬਾਹਰ ਕੱਢਣ ਵਾਲਾ, ਇਸ ਧੁੰਦ ਨੂੰ ਦੂਰ ਕਰਨ ਵਾਲਾ, ਅਗਿਆਨਤਾ ਦੇ ਹਨੇਰੇ ਨੂੰ ਖਤਮ ਕਰਨ ਵਾਲਾ, ਬਰਾਬਰ ਦੇ ਹੱਕ ਦਿਵਾਉਣ ਵਾਲਾ, ਸਭਨਾਂ ਦੇ ਵਿੱਚ ਪਰਮੇਸ਼ਰ ਨੂੰ ਦਿਖਾਉਣ ਵਾਲਾ, ਜ਼ਰੇ ਜ਼ਰੇ ਦੇ ਵਿੱਚ ਪਰਮਾਤਮਾ ਨੂੰ ਪ੍ਰਗਟਾਉਣ ਵਾਲਾ, ਐਦਾਂ ਦਾ ਕੋਈ ਜਿਹੜਾ ਹੈ ਲਾਗੇ ਦਿਸਦਾ ਨਹੀਂ ਸੀ। ਤੇ ਗੁਰੂ ਨਾਨਕ ਮਹਾਰਾਜ ਜੀ ਉਸ ਅਕਾਲ ਪੁਰਖ ਦੀ ਆਗਿਆ ਦੇ ਵਿੱਚ ਆਪ ਨਾਰਾਇਣ ਕਲਾ ਧਾਰ ਜਗ ਮਹਿ ਪਰਵਰਿਓ। ਸੋ ਮਹਾਰਾਜ ਉਸ ਪਰਮਾਤਮਾ ਦੇ ਹੈ ਹੀ ਉਹ ਅਕਾਲ ਪੁਰਖ ਪਰਮਾਤਮਾ, ਕਿਉਂਕਿ ਬਾਣੀ ਦਾ ਫਰਮਾਨ ਹੈ ਉਸ ਅਕਾਲ ਪੁਰਖ ਦੇ ਵਿੱਚ ਤੇ ਗੁਰੂ ਦੇ ਵਿੱਚ ਜਾਂ ਗੁਰੂ ਦੇ ਪਿਆਰੇ ਵਿੱਚ ਕੋਈ ਅੰਤਰ ਲਿਖਿਆ ਨਹੀਂ। ਗੁਰ ਪਰਮੇਸ਼ਰ ਏਕੋ ਜਾਨ, ਹਰ ਕਾ ਸੇਵਕ ਸੋ ਹਰ ਜਿਹਾ, ਭੇਦ ਨ ਜਾਣੋ ਮਾਨਸ ਦੇਹਾ। ਜਿਨ੍ਹਾਂ ਨਾ ਵਿਸਰੇ ਨਾਮ ਸੇ ਕਨੇਹਾ, ਭੇਦ ਨ ਜਾਣੋ ਮੂਲ ਸਾਈਂ ਜਿਹਾ। ਸੋ ਉਹ ਉਹਦਾ ਹੀ ਰੂਪ ਹੁੰਦੇ ਨੇ, ਉਹਦੇ ਵਰਗੇ ਹੀ ਹੁੰਦੇ ਹਨ। ਵੈਸੇ ਤੇ ਆਪਾਂ ਅੱਗੇ ਵੀ ਵਿਚਾਰ ਕੀਤੀ ਹੈ, ਅਸੀਂ ਵੀ ਉਹੀ ਹਾਂ, ਜਿੰਨੇ ਅਸੀਂ ਬੈਠੇ ਹਾਂ, ਅਸੀਂ ਕਿਹੜਾ ਕੋਈ ਦੂਜੇ ਹਾਂ। ਕਹੋ ਕਬੀਰ ਹਮ ਰਾਮ ਕੀ ਅੰਸ, ਅਸੀਂ ਉਸ ਦੇ ਹਾਂ, ਭਾਵੇਂ ਉਹ ਵੱਖਰੀ ਗੱਲ ਹੈ, ਆਪਣੇ ਆਪਣੇ ਨਾਮ ਲਿਖਾ ਲਏ, ਆਪਣੇ ਆਪਣੇ ਧਰਮ ਦੇ ਕਾਲਮ ਬਣਾ ਲਏ, ਆਪਣੇ ਆਪਣੇ ਕਾਸਟ ਦੇ ਕਾਲਮ ਬਣਾ ਕੇ ਉਹਦੇ ਵਿੱਚ ਫਿਲ ਕਰ ਦਿੱਤਾ ਹੈ। ਅਸੀਂ ਅਵਲ ਅੱਲਾ ਨੂਰ ਉਪਾਇਆ, ਕੁਦਰਤ ਕੇ ਸਭ ਬੰਦੇ, ਇੱਕ ਨੂਰ ਤੇ ਸਭ ਜਗ ਉਪਜਿਆ। ਕੌਣ ਭਲੇ ਕੋ ਮੰਦੇ ਹੈਗੇ, ਇੱਕੋ ਹੀ ਏਕ ਪਿਤਾ।
ਏਕਸ ਕੇ ਹਮ ਬਾਰਿਕ ਤੂੰ ਮੇਰਾ ਗੁਰ ਹਾਈ, ਅਸੀਂ ਇੱਕੋ ਹੀ ਪਿਤਾ ਦੀ ਔਲਾਦ ਹਾਂ। ਸਭਨਾ ਜੀਆਂ ਕਾ ਇੱਕ ਦਾਤਾ ਸੋ ਮੈਂ ਵਿਸਰ ਨਾ ਜਾਈ। ਸੋ ਕੱਲ੍ਹ ਆਪਾਂ ਸਰਵਣ ਕੀਤਾ ਸੀ ਸਤਸੰਗਤ ਜੀ, ਦੌਲਤਾਂ ਦਾਈ ਨੂੰ ਬਖਸ਼ਿਸ਼ ਮਿਲੀ, ਠੀਕ ਹੈ ਜੀ, ਦੌਲਤਾਂ ਨੂੰ ਮਿਲ ਗਈ। ਹੁਣ ਉਸ ਤੋਂ ਬਾਅਦ ਬਹੁਤ ਨੇ ਜਿਨ੍ਹਾਂ ਨੂੰ ਬਖਸ਼ਿਸ਼ ਮਿਲੀ ਤੇ ਬਹੁਤ ਅੱਜ ਵੀ ਨੇ ਜਿਨ੍ਹਾਂ ਨੂੰ ਮਿਲ ਰਹੀ ਹੈ। ਦੁਨੀਆ ਦੇ ਵਿੱਚ, ਆਕਾਸ਼ ਦੇ ਵਿੱਚ ਤਾਰੇ ਟਿਮਟਿਮਾਉਂਦੇ ਨੇ, ਸ਼ਾਇਦ ਕੋਈ ਉਹਨਾਂ ਤਾਰਿਆਂ ਦੀ ਗਿਣਤੀ ਤੇ ਕਰ ਲਵੇ, ਪਰ ਜਿੰਨੇ ਗੁਰੂ ਨਾਨਕ ਨੇ ਤਾਰੇ ਨੇ, ਉਹਨਾਂ ਦੀ ਗਿਣਤੀ ਨਾ ਕੀਤੀ ਜਾ ਸਕਦੀ ਹੈ, ਨਾ ਹੋਈ ਹੈ। ਉਹ ਤਾਰਨ ਵਾਲਾ, ਕਲ ਤਾਰਨ ਗੁਰੂ ਨਾਨਕ ਆਇਆ। ਅਸੀਂ ਸਰੀਰਾਂ ਦੀ ਗੱਲ ਕਰ ਸਕਦੇ ਹਾਂ ਵੀ ਉਹਨਾਂ ਨੇ ਇੰਨੇ ਸਰੀਰ ਤਾਰੇ, ਸੂਖਮ ਰੂਪ ਦੇ ਵਿੱਚ ਪਤਾ ਨਹੀਂ ਕਿਹੜੀਆਂ ਕਿਹੜੀਆਂ ਚੀਜ਼ਾਂ ਨੇ, ਜੜ ਹੈ, ਚੇਤਨ ਹੈ, ਸਰਗੁਣ ਹੈ, ਨਿਰਗੁਣ ਹੈ, ਪਤਾ ਨਹੀਂ ਕਿਹੜੀਆਂ ਕਿਹੜੀਆਂ ਬਨਸਪਤੀ ਹੈ। ਜਲ ਥਲ ਦੇ ਵਿੱਚ ਜੀਵ ਨੇ, ਪਤਾ ਨਹੀਂ ਕਿਹੜੇ ਕਿਹੜੇ ਜੀਵ, ਕਿਹੜੀ ਕਿਹੜੀ ਧਰਤੀ ਨੂੰ ਠਾਰਿਆ ਗੁਰੂ ਨਾਨਕ ਮਹਾਰਾਜ ਜੀ ਨੇ, ਕਿਹੜੇ ਕਿਹੜੇ ਪੱਥਰਾਂ ਨੂੰ ਪਿਘਲਾ ਕੇ ਰੱਖ ਦਿੱਤਾ। ਕੋਈ ਗਿਣਤੀ ਕਰ ਸਕਦਾ ਕਿੰਨੇ ਮਿੱਟੀ ਦੇ ਕਣ ਜਿਹੜੇ ਨੇ ਪਵਿੱਤਰ ਹੋਏ, ਜਿੱਥੇ ਬਾਬਾ ਪੈਰ ਧਰੇ? ਫਿਰ ਅਸੀਂ ਕਹਿ ਸਕਦੇ ਹਾਂ ਵੀ ਗਿਣਤੀ ਕੀਤੀ ਜਾ ਸਕਦੀ ਹੈ, ਜਿੱਥੇ ਬਾਬਾ ਪੈਰ ਧਰਦਾ ਹੈ। ਜੇ ਉਹ ਕਰਤਾਰਪੁਰ ਸਾਹਿਬ ਦੀ ਧਰਤੀ ਤੇ ਪੈਰ ਧਰਦਾ ਤੇ ਉਹੀ ਸੱਚਖੰਡ ਬਣ ਜਾਂਦਾ ਹੈ। ਜਿੱਥੇ ਬਾਬਾ ਪੰਜਾ ਲਾਉਂਦਾ ਹੈ, ਵੀ ਸਾਖੀ ਆਪਾਂ ਸੁਣਾਂਗੇ, ਜਿੱਥੇ ਪੰਜਾ ਲਾਉਂਦਾ ਹੈ, ਉੱਥੇ ਵੀ ਸਤਸੰਗਤ ਜੀ ਉਹ ਸੱਚਖੰਡ ਬਣ ਜਾਂਦਾ ਹੈ। ਜਿੱਧਰ ਬਾਬਾ ਜਾਂਦਾ ਹੈ, ਬਸ ਉਹ ਸੱਚਖੰਡ ਹੀ ਬਣਾ ਦਿੰਦਾ। ਇਸ ਕਰਕੇ ਗੁਰੂ ਨਾਨਕ ਪਾਤਸ਼ਾਹ ਨੇ ਕਿੰਨੇ ਤਾਰੇ ਨੇ, ਆਪਾਂ ਨਹੀਂ ਅੰਦਾਜ਼ਾ ਲਾ ਸਕਦੇ, ਕਿਉਂਕਿ ਤੇਰੇ ਕਵਨ ਕਵਨ ਗੁਣ ਕਹਿ ਕਹਿ ਗਾਵਾਂ, ਤੂੰ ਸਾਹਿਬ ਗੁਣੀ ਨਿਧਾਨਾ, ਤੁਮਰੀ ਮਹਿਮਾ ਵਰਨ ਨਾ ਸਕੂੰ, ਤੂੰ ਠਾਕੁਰ ਊਚ ਭਗਵਾਨਾ। ਦੌਲਤਾਂ ਦਾਈ ਨੇ ਬਖਸ਼ਿਸ਼ ਲੈ ਲਈ। ਇੱਕ ਗੁਰੂ ਨਾਨਕ ਮਹਾਰਾਜ ਦੀ ਭੈਣ ਹੈ ਨਾਨਕੀ। ਬੜੇ ਧਾਰਮਿਕ ਗੀਤ ਵੀ ਸੁਣੇ ਨੇ ਆਪਾਂ, ਕੱਲ੍ਹ ਵੀ ਮੈਂ ਦੱਸਿਆ ਸੀ। ਨਾਨਕੀ ਨਾਨਕ ਨੂੰ ਜਾਣਦੀ ਹੈ, ਕੇਵਲ ਵੀਰ ਕਰਕੇ ਥੋੜ੍ਹਾ, ਅੱਗੇ ਰਾਏ ਬੁਲਾਰ ਨੇ ਵੀ ਆਉਣਾ। ਨਾਨਕੀ ਆਪਣੇ ਵੀਰ ਨੂੰ ਜਾਣਦੀ ਹੈ, ਕੇਵਲ ਵੀਰ ਕਰਕੇ ਨਹੀਂ, ਕੇਵਲ ਭਰਾ ਕਰਕੇ ਨਹੀਂ। ਨਾਨਕੀ ਦੀ ਉਹ ਅੱਖ ਖੁੱਲ੍ਹੀ ਹੈ ਜਿਹਨੂੰ ਬ੍ਰਹਮ ਗਿਆਨ ਕਹਿੰਦੇ ਨੇ, ਉਹਨੂੰ ਪਤਾ ਮੇਰੇ ਘਰ ਰੱਬ ਆ ਗਿਆ, ਮੇਰਾ ਵੀਰ ਰੱਬ ਬਣ ਕੇ ਆਇਆ। ਇਹ ਨਾਨਕੀ ਨੂੰ ਪਹਿਚਾਣ।
ਅੱਖੀਆਂ ਕਲਿਆਣ ਦਾਸ ਦੇ ਕੋਲ ਵੀ ਹੈ, ਮਾਂ ਦੇ ਕੋਲ ਵੀ ਹੈ, ਲਾਲੂ ਕੋਲ ਵੀ ਹੈ, ਚਾਚੇ ਤਾਇਆਂ ਕੋਲ ਵੀ ਹੈ। ਸੇ ਅੱਖੀਆਂ ਬੇਅੰਨ ਜਿਨੀ ਡਿਸੰਦੋ ਮਾਂ ਪੇਰੀ। ਇਹਨਾਂ ਅੱਖੀਆਂ ਦੇ ਨਾਲ ਜਿਹੜੀਆਂ ਸਾਡੇ ਲੱਗੀਆਂ ਹੋਈਆਂ ਨੇ ਨਾ, ਇਹ ਤੇ ਕੋਈ 1.5 ਨੰਬਰ ਦੀ ਐਨਕ ਲੱਗ ਗਈ, ਕਿਤੇ ਤੇ 3 ਦੀ, 4 ਦੀ, 6 ਦੀ, 8 ਦੀ ਵੀ ਲੱਗ ਜਾਂਦੀ, 10 ਦੀ। ਇਹਨਾਂ ਨਾਲ ਤੇ ਬਾਹਰਲੀ ਦੁਨੀਆ ਦਿਸਦੀ ਹੈ। ਜੇ ਇਹਨਾਂ ਅੱਖੀਆਂ ਨਾਲ ਹੀ ਇਕੱਲੇ ਗੁਰੂ ਗ੍ਰੰਥ ਸਾਹਿਬ ਜੀ ਦੇ ਦਰਸ਼ਨ ਹੁੰਦੇ, ਕਈਆਂ ਨੂੰ ਇੱਦਾਂ ਭੁਲੇਖਾ ਹੁੰਦਾ ਵੀ ਪ੍ਰਕਾਸ਼ ਹੋਇਆ ਹੋਵੇ ਤੇ ਦਰਸ਼ਨ ਨੇ, ਰੁਮਾਲਾ ਦਿੱਤਾ ਹੋਵੇ ਤੇ ਨਹੀਂ। ਤੇ ਭਾਈ ਲਖਵਿੰਦਰ ਸਿੰਘ ਹਜ਼ੂਰੀ ਰਾਗੀ ਦਰਬਾਰ ਸਾਹਿਬ ਕੀਰਤਨ ਕਰਦੇ ਨੇ, ਉਹ ਤੇ ਫਿਰ ਹਾਜ਼ਰੀ ਉਹਨਾਂ ਦੀ ਰਹਿ ਹੀ ਜਾਏ। ਹਜ਼ੂਰੀ ਰਾਗੀ ਭਾਈ ਗੁਰਮੇਜ ਸਿੰਘ, ਭਾਈ ਲਖਵਿੰਦਰ ਸਿੰਘ, ਹੋਰ ਸੂਰਮੇ ਹੋਏ ਨੇ, ਭਗਤ ਸੂਰਦਾਸ ਜੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਬਾਹਰਲੀਆਂ ਅੱਖੀਆਂ ਤੇ ਹੈ ਹੀ ਨਹੀਂ ਸੀ ਉਹਨਾਂ ਦੇ ਕੋਲ, ਉਹ ਨੇਤਰ ਤੇ ਹੈ ਹੀ ਨਹੀਂ ਸੀ ਜਿਹੜੇ ਸਾਡੇ ਲੱਗੇ ਹੋਏ ਹਨ। ਫਿਰ ਕੀ ਉਹ ਰੱਬ ਨੂੰ ਦੇਖਣ ਤੋਂ ਵਾਂਝੇ ਰਹਿ ਗਏ? ਨਹੀਂ। ਮਹਾਰਾਜ ਕਹਿੰਦੇ, ਉਹ ਅੰਨ੍ਹੇ ਥੋੜ੍ਹੋ ਨੇ, ਉਹਨਾਂ ਦੇ ਅੱਖੀਆਂ ਨਹੀਂ। ਅੰਧੇ ਇਹ ਨਾ ਆਖੀਐ ਜਿਨ ਮੁਖ ਲੋਇਨ ਨਾਹਿ। ਇਹ ਵੀ ਵਿਚਾਰ ਕਲੀਅਰ ਹੋ ਗਏ ਵੀ ਐਦਾਂ ਨਾ ਕੋਈ ਭਾਵਨਾ ਲਿਆਵੇ ਵੀ ਆਪਾਂ ਗੁਰੂ ਗ੍ਰੰਥ ਸਾਹਿਬ ਦੇ, ਉਹ ਇੱਕ ਥਾਂ ਮੈਂ ਡਿਊਟੀ ਕੀਤੀ, ਬੀਬੀ ਕਹਿੰਦੀ, "ਆਹ ਚੱਕਿਓ ਰੁਮਾਲਾ।" ਮੈਂ ਕਿਹਾ, "ਕਾਹਦੇ ਲਈ?" ਕਹਿੰਦੀ, "ਦਰਸ਼ਨ ਕਰਨੇ ਨੇ।" ਮੈਂ ਕਿਹਾ, "ਬਾਕੀ ਜਿਹੜੇ ਉੱਧਰ ਚਲੇ ਗਏ, ਉਹ ਦਰਸ਼ਨ ਤੋਂ ਬਗੈਰ ਰਹਿ ਗਏ।" ਮੈਂ ਕਿਹਾ, "ਮੁੜ ਕੇ ਨਾ ਕਿਹੋ, ਖਿਮਾ ਕਰਨਾ।" ਐਵੇਂ ਭਰਮਾਂ ਦੇ ਵਿੱਚ, ਚੱਕਰਾਂ ਦੇ ਵਿੱਚ ਨਹੀਂ ਪੈਣਾ। ਹੁਣ ਦਰਬਾਰ ਸਾਹਿਬ ਤੇ ਪ੍ਰਕਾਸ਼ ਦਾ ਸਮਾਂ ਸੀਮਤ ਹੈ, ਮਸਾਂ ਤੇ ਵਾਰੀ ਆਉਂਦੀ 4 ਘੰਟੇ ਬਾਅਦ, ਉੱਥੇ ਤੇ ਉੱਤੇ ਰੁਮਾਲਾ ਦਿੱਤਾ ਹੁੰਦਾ ਹੈ, ਇਹਦਾ ਮਤਲਬ ਬਗੈਰ ਦਰਸ਼ਨ ਤੋਂ ਹੀ ਆ ਗਏ, ਦਰਸ਼ਨ ਹੀ ਨਹੀਂ ਹੋਏ। ਇੱਕ ਇਹਨਾਂ ਅੱਖੀਆਂ ਨਾਲ ਦਰਸ਼ਨ, ਉੱਥੇ ਸੂਰਮੇ ਬਲਾਈਂਡ ਲੋਕ ਜਾਂਦੇ ਨੇ ਹਜ਼ਾਰਾਂ, ਕੀ ਉਹ ਦਰਸ਼ਨ ਤੋਂ ਬਗੈਰ ਰਹਿ ਗਏ? ਨਹੀਂ, ਨਹੀਂ, ਇਹਨਾਂ ਅੱਖੀਆਂ ਦੀ ਗੱਲ ਨਹੀਂ। ਤੇ ਮਹਾਰਾਜ ਜੀ, ਦਰਸ਼ਨ ਤੇ ਸਾਨੂੰ ਉਦਣ ਵੀ ਹੋਣੇ ਜਿੱਦਣ ਇਹ ਅੱਖੀਆਂ ਕਿਸੇ ਨੇ ਮਿੱਟੀ ਵਿੱਚ ਦੱਬ ਦੇਣੀਆਂ ਨੇ, ਕਿਸੇ ਨੇ ਸਾੜ ਦੇਣੀਆਂ ਨੇ, ਕਿਸੇ ਨੇ ਲੂਹ ਦੇਣੀਆਂ ਨੇ, ਜਾਲ ਦੇਣੀਆਂ ਨੇ, ਜਾਂ ਕਿਸੇ ਨੇ ਜਲ ਪ੍ਰਵਾਹ ਕਰ ਦੇਣੀ। ਅੱਖੀਆਂ ਤੇ ਉਦਣ ਵੀ ਨਹੀਂ ਹੋਣੀਆਂ, ਪਰ ਉਹ ਦਿਸਣਾ। ਅੱਖੀਂ ਬਾਝੋਂ ਵੇਖਣਾ, ਬਿਨ ਕੰਨਾਂ ਸੁਣਨਾ। ਇਹ ਸ਼ਬਦ ਗੁਰੂ ਨਾਨਕ ਨੇ ਜਿਹੜੇ ਉਚਾਰਨ ਕੀਤੇ ਨੇ, ਕਿ ਉਹ ਸ਼ਬਦ ਕਿਤੇ ਚਲੇ ਗਏ, ਬ੍ਰਹਮੰਡ 'ਚ ਘੁੰਮ ਰਹੇ ਨੇ। ਜੋ ਬ੍ਰਹਮੰਡੇ ਸੋਈ ਪਿੰਡੇ, ਜੋ ਖੋਜੇ ਸੋ ਪਾਵੈ। ਇਹ ਬਾਣੀ ਕੇਵਲ ਗ੍ਰੰਥ ਵਿੱਚ ਨਹੀਂ ਹੈ, ਬ੍ਰਹਮੰਡ ਵਿੱਚ ਘੁਲੀ ਹੋਈ ਹੈ, ਕਣ ਕਣ ਦੇ ਵਿੱਚ ਹੈ। ਅਸਥਾਵਰ ਜੰਗਮ ਕੀਟ ਪਤੰਗਮ। ਮੈਂ ਪਹਿਲਾਂ ਬੇਨਤੀ ਕੀਤੀ, ਬਾਬੇ ਨੇ ਪਤਾ ਨਹੀਂ ਕਿੰਨੇ ਕਿੰਨੇ ਉਤਾਰ ਦਾ ਸੈਲ ਪੱਥਰ ਮੈਂ ਜੰਤੀ ਉਪਾਏ ਤਾ ਕਰੀ ਜਗਾ ਕੇ ਕਰਦਾ ਰਿਹਾ। ਇਹ ਚੀਜ਼ਾਂ ਨੂੰ ਜਾਣਨਾ ਬੜਾ ਹੀ ਔਖਾ ਹੈ। ਇਹ ਨਹੀਂ ਜਾਣਿਆ, ਜੇ ਜਾਣ ਲਿਆ ਤੇ ਕਹਿਣਾ ਔਖਾ ਹੈ, ਜੇ ਕਹਿ ਦਿੱਤਾ ਤੇ ਕਿਸੇ ਨੇ ਮੰਨਣਾ ਨਹੀਂ ਛੇਤੀ, ਕਹਿਣਾ ਐਵੇਂ ਝੂਠ ਬੋਲਦੇ। ਸੋ ਬੇਨਤੀ ਆਈ ਹੈ, ਸੱਚੇ ਪਾਤਸ਼ਾਹ ਨੇ ਕਿਰਪਾ ਕੀਤੀ ਵੀ ਨਾਨਕੀ ਕੁਲ ਅੱਖੀਆਂ, ਮੇਰਾ ਵੀਰ ਆ ਗਿਆ। ਹੁਣ ਦੇਖੋ, ਗੁਰੂ ਨਾਨਕ ਮਹਾਰਾਜ ਦਾ ਬਚਪਨ ਅਸੀਂ ਮੋਟਾ ਮੋਟਾ ਸੁਣਾ ਦਿੰਦੇ ਹਾਂ ਵੀ ਇਹ ਅੱਗੇ ਮੱਝੀਆਂ ਦਾ ਆ ਜਾਣਾ ਜੀ, ਮੱਝੀਆਂ ਚਾਰੀਆਂ ਸੀ ਜੀ, ਆਹ ਕੀਤਾ ਸੀ, ਉਹ ਥੋੜ੍ਹੀਆਂ ਜਿਹੀਆਂ ਸਾਖੀਆਂ ਕਰਕੇ ਤੇ ਆਪਾਂ ਕਹਿਣਾ ਚਲੋ ਜੀ ਅੱਗੇ ਵਧ ਜਾਈਏ। ਪਰ ਤੁਸੀਂ ਮਹਿਸੂਸ ਕਰੋ ਵੀ ਮਹਾਰਾਜ ਦੀ ਉਮਰ 2 ਦਿਨ ਦੀ ਹੋਈ ਹੋਏਗੀ, 5 ਦਿਨ ਦੀ ਹੋਏਗੀ, 1 ਮਹੀਨੇ ਦੀ ਹੋਏਗੀ, 2 ਦੀ ਵੀ ਹੋਈ, 5 ਦੀ, 10 ਦੀ, 6 ਮਹੀਨੇ ਦੀ, ਸਾਲ ਦੇ ਹੋਏ, ਫਿਰ 1.5 ਸਾਲ ਦੇ ਹੋਏ। 2 ਸਾਲ ਦਾ ਬੱਚਾ ਕਿਵੇਂ ਦਾ ਲੱਗਦਾ, 6 ਸਾਲ ਦਾ ਕਿਵੇਂ ਦਾ ਲੱਗਦਾ? ਇਹ ਆਪਾਂ ਅੰਦਰ ਆਪਣੇ ਭਾਵਨਾ ਬਣਾਈ ਵੇ ਵੀ ਸਾਡੇ ਬਾਬਾ ਨਾਨਕ 6 ਮਹੀਨੇ ਦੇ ਕਿੱਦਾਂ ਦੇ ਲੱਗਦੇ ਸੀ, ਕਿੱਦਾਂ ਕਿੱਦਾਂ ਉਹ ਕੌਤਕ ਕਰਦੇ ਹੋਣਗੇ ਮਹਾਰਾਜ ਜਦੋਂ ਸਾਲ ਦੇ ਹੋਏ ਜਾਂ ਡੇਢ ਦੇ ਜਾਂ 2 ਸਾਲ ਦੇ, ਕਿਉਂਕਿ ਸਰੀਰ ਤੇ ਬੱਚਿਆਂ ਵਾਲਾ ਹੀ ਹੁੰਦਾ ਹੈ, ਭਾਵੇਂ ਉਹ ਨਿਰੰਕਾਰ। ਉਹਨਾਂ ਨੂੰ ਦੇਖ ਕੇ ਬੰਦਾ ਕੀ ਫੀਲ ਕਰਦਾ ਹੈ, ਉਹਨਾਂ ਨੂੰ ਦਰਸ਼ਨ ਕਰਕੇ ਅੰਦਰ ਕੀ ਭਾਵਨਾਵਾਂ ਆਉਂਦੀਆਂ ਨੇ, ਉਹਨਾਂ ਦੇ ਤੇ ਆਉਂਦੀਆਂ ਹੋਣਗੀਆਂ ਜਿਹੜੇ ਉਸ ਸਮੇਂ ਦਰਸ਼ਨ ਕਰਦੇ ਹੋਣਗੇ। ਅਸੀਂ ਵੀ ਉਹ ਭਾਵਨਾ ਬਣਾ ਕੇ ਦੇਖੀਏ ਵੀ ਮਹਾਰਾਜ ਦੇ ਅਸੀਂ ਵੀ ਉਸ ਅਵਸਥਾ ਦੇ ਵਿੱਚ ਦਰਸ਼ਨ ਕਰੀਏ ਤੇ ਮਹਾਰਾਜ ਕਿੱਦਾਂ ਦੇ ਲੱਗਦੇ ਹੋਣਗੇ। ਆਮ ਤੇ ਸਾਡੇ ਸਾਹਮਣੇ ਬੁੱਢਾ ਸਰੀਰ ਹੀ ਆਉਂਦਾ, ਠੀਕ ਹੈ, ਜਾਂ ਸਾਡੇ ਸਾਹਮਣੇ ਆਉਂਦਾ ਵੀ ਹੱਥ ਵਿੱਚ ਉਹਨਾਂ ਦੇ ਮਾਲਾ ਹੈ ਜਾਂ ਉਹ ਇਹਦਾ ਭਗਤੀ ਤੇ ਬੈਠੇ ਨੇ, ਠੀਕ ਹੈ ਜੀ। ਕਿਸਾਨੀ ਵਾਲਾ ਉਹਨਾਂ ਦਾ ਸਰੀਰ ਵੀ ਸਾਡੇ ਮੂਹਰੇ ਨਹੀਂ ਆਉਂਦਾ, ਠੀਕ ਹੈ ਜੀ। ਨਦੀਨ ਕੱਢਦਿਆਂ ਦਾ ਵੀ ਸਿਰ ਘੱਟ ਹੀ ਆਉਂਦਾ, ਸਾਡੀ ਬਾਡੀ ਉਹਨਾਂ ਦੀ ਹੋਰ ਭਗਤੀ ਵਾਲੀ ਆਉਂਦੀ ਹੈ, ਠੀਕ ਹੈ ਜੀ। ਬਾਬਾ ਕਿਰਤੀ ਹੈ, ਕੇਵਲ ਚੌਂਕੜਾ ਮਾਰਨ ਵਾਲਾ ਬਾਬਾ ਨਹੀਂ। ਕਿਰਤ ਕਰਨਾ, ਨਾਮ ਜਪਣਾ ਤੇ ਵੰਡ ਕੇ ਛਕਣ ਵਾਲਾ ਬਾਬਾ ਦੁਕਾਨਦਾਰ ਵੀ ਹੈ, ਸ਼ਾਪਕੀਪਰ ਵੀ ਹੈ, ਮੋਦੀ ਖਾਨੇ ਵਿੱਚ ਮੋਦੀ ਹੈ, ਠੀਕ ਹੈ ਜੀ। ਬਾਬਾ ਕਿਸਾਨ ਵੀ ਹੈ, ਮਨ ਹਾਲੀ ਕਿਰਸਾਨੀ ਕਰਨੀ ਸਰਮ ਪਾਣੀ ਤਨ ਖੇਤ, ਨਾਮ ਬੀਜ ਸੰਤੋਖ ਸੁਹਾਗਾ ਰੱਖ ਗਰੀਬੀ ਵੇਸ। ਬਾਬਾ ਸਾਰੇ ਕਾਰਜ ਕਰਦਾ ਸਾਡਾ ਗੁਰੂ ਨਾਨਕ ਪਾਤਸ਼ਾਹ ਜੀ। ਇੱਕ ਤਰ੍ਹਾਂ ਦਾ ਨਾ ਵੀ ਇੱਕ ਥਾਂ ਬਹਿ ਕੇ ਤੇ ਚਲੋ ਜੀ ਹੁਣ ਇੱਥੇ ਹੀ ਸਭ ਕੁਝ ਆਈ ਜਾਏ, ਇੱਥੇ ਛਕੀ ਜਾਈਏ ਤੇ ਤੁਸੀਂ ਵੀ ਛਕੀ ਜਾਓ, ਨਾ, ਬਾਬਾ ਨਹੀਂ ਬਹਿੰਦਾ। ਸਾਨੂੰ ਵੀ ਸਿਖਾ ਦਿੱਤਾ, ਬਾਬਾ ਬੈਠਣ ਲਈ ਆਇਆ ਹੀ ਨਹੀਂ, ਨਾ ਬਾਬੇ ਦਾ ਸਿੱਖ ਬੈਠਣ ਲਈ ਆਇਆ। ਜਿੰਨੇ ਸਿੱਖ ਅਸੀਂ ਬੈਠੇ ਹਾਂ, ਕੇਵਲ ਇੱਥੇ ਬੈਠਣ ਦੇ ਲਈ ਨਹੀਂ ਆਏ। ਸਾਨੂੰ ਇਹ ਬਾਬੇ ਨਾਨਕ ਦੇ ਮਿਸ਼ਨ ਦਾ ਆਦੇਸ਼ ਹੈ ਕਿ ਬਾਬਾ ਦੇਖੇ ਧਿਆਨ ਧਰ, ਬਾਬਾ ਦੇਖੇ ਧਿਆਨ ਧਰ, ਜਲਤੀ ਸਭ ਪ੍ਰਿਥਵੀ ਦਿਸ ਆਈ, ਚੜ੍ਹਿਆ ਸੋਧਣ ਧਰਤ ਲੁਕਾਈ। ਤੇ ਮੈਂ ਅੱਗੇ ਵੀ ਬੇਨਤੀ ਕੀਤੀ, ਹੁਣ ਬਾਬਾ ਕਿਹਨਾਂ ਵਿੱਚ ਹੈ? ਗੁਰਸਿੱਖਾਂ ਅੰਦਰ ਸਤਿਗੁਰ ਵਰਤੇ। ਹੁਣ ਬਾਬਾ ਨਾਨਕ ਦਸਾਂ ਪਾਤਸ਼ਾਹੀਆਂ ਦੀ ਜੋਤ ਵਿੱਚ ਹੁੰਦਾ ਹੋਇਆ ਗੁਰੂ ਗ੍ਰੰਥ ਸਾਹਿਬ ਦੇ ਰਾਹੀਂ ਖਾਲਸੇ ਦੇ ਰੂਪ ਦੇ ਵਿੱਚ ਵੀ ਪ੍ਰਗਟ ਹੋ ਚੁੱਕਾ ਹੈ। ਖਾਲਸੇ ਮੈਂ ਹੂੰ ਕਰੂੰ ਨਿਵਾਸ, ਤੇ ਉਹਨੇ ਆਪਣੀ ਸੇਵਾ ਲੈ ਲੈਂਦਾ ਕਿਤੇ, ਜਿਹਦੇ ਕੋਲ ਮਰਜ਼ੀ ਚਾਹੇ, ਪਤਾ ਨਹੀਂ ਕਿਹਦੇ ਕੋਲ ਲੈ ਲੈਣੀ ਉਹਨੇ ਸੱਚੇ ਪਾਤਸ਼ਾਹ ਨੇ। ਹੁਣ ਸੱਚੇ ਪਾਤਸ਼ਾਹ ਗੁਰੂ ਨਾਨਕ ਪਾਤਸ਼ਾਹ ਜੀ ਨੇ ਗੁਰਸਿੱਖਾਂ ਅੰਦਰ ਵਰਤ ਕੇ, ਪਿਆਰਿਆਂ ਦੇ ਵਿੱਚ ਵਰਤ ਕੇ, ਜਿਹੜਾ ਕੋਈ ਬੇਅਦਬੀ ਕਰੇਗਾ ਉਹਨੂੰ ਵੀ ਵਰਤ ਕੇ ਸੇਵਾ ਲੈ ਲੈਣੀ ਹੈ। ਉਹ ਭਾਵੇਂ ਅਕਾਲ ਤਖਤ ਦੀ ਬੇਅਦਬੀ ਹੋਵੇ ਤੇ ਚਾਹੇ ਕੋਈ ਹੋਰ ਹੋਵੇ, ਚਾਹੇ 1978 ਦਾ ਸਾਕਾ ਹੋਵੇ ਤੇ ਚਾਹੇ ਕੋਈ ਵੀ ਹੋਵੇ, ਚਾਹੇ ਹੁਣ ਵੀ ਹੋਵੇ, ਹੁਣ ਵੀ ਸਿੰਘਾਂ ਦੇ ਵਿੱਚ ਆਪੇ ਵਰਤ ਕੇ ਮਹਾਰਾਜ ਸੇਵਾ ਲੈ ਲੈਂਦੇ ਨੇ। ਗੁਰਸਿੱਖਾਂ ਅੰਦਰ ਸਤਿਗੁਰ ਵਰਤੇ। ਇਸ ਕਰਕੇ ਵਿਚਾਰ ਆਰੰਭ ਹੋਈ ਹੈ। ਬੇਬੇ ਨਾਨਕੀ ਕੋਲ ਅੱਖੀਆਂ ਨੇ, ਉਹਨੇ ਪਹਿਚਾਨ ਲਿਆ।
ਤੇ ਉਹਨਾਂ ਨੇ ਆਪਣੇ ਵੀਰ ਦੇ ਨਾਲ ਇੰਨਾ ਪਿਆਰ, ਇੰਨਾ ਚਾਅ, ਇੰਨੀਆਂ ਸੱਧਰਾਂ, ਇੰਨੀਆਂ ਰੀਝਾਂ, ਇੰਨੇ ਪਿਆਰ ਦੇ ਨਾਲ ਰੱਜ ਰੱਜ ਦਰਸ਼ਨ ਕੀਤੇ। ਭੈਣ ਤੇ ਭਾਈਆਂ ਦੇ ਪਿਆਰ ਦੀ ਮਿਸਾਲ ਇੱਥੋਂ ਮਿਲ ਜਾਂਦੀ ਹੈ। ਇਹ ਵੀ ਇੱਕ ਵਿਸ਼ਾ ਬਣ ਸਕਦਾ ਹੈ, ਪਰ ਬਹੁਤ ਜ਼ਿਆਦਾ ਟਾਈਮ ਲੱਗ ਜਾਣਾ। ਸੋ ਭੈਣ ਭਾਈਆਂ ਦਾ ਪਿਆਰ ਜਿਹੜਾ, ਉਹ ਅੱਜ ਦੇ ਯੁੱਗ ਦੇ ਵਿੱਚ ਵੀ ਸਾਨੂੰ ਸੇਧ ਮਿਲਦੀ ਹੈ, ਐਦਾਂ ਹੀ ਹੋਣਾ ਚਾਹੀਦਾ ਹੈ। ਨਾ ਭਰਾ ਭੈਣ ਦਾ ਵਸਾਹ ਕਰੇ, ਨਾ ਭੈਣ ਭਾਈ ਦਾ, ਨਾ ਭੈਣ ਭਾਈ ਦੀ ਮੋੜੇ ਤੇ ਨਾ ਭਾਈ ਭੈਣ ਦੀ ਮੋੜੇ। ਇਹ ਸਾਨੂੰ ਅੱਜ ਸਿੱਖਣ ਦੀ ਜ਼ਰੂਰਤ ਹੈ ਇਸ ਪਿਆਰ ਤੋਂ। ਮਹਾਰਾਜ ਨੂੰ ਵਿਆਹ ਸ਼ਾਦੀ ਵਾਸਤੇ ਬੇਬੇ ਨਾਨਕੀ ਨੇ ਕਿਹਾ ਸੀ, "ਵੀਰ, ਹੁਣ ਤੂੰ ਨਾ, ਹੁਣ ਤੇਰਾ ਵਿਆਹ ਕਰਨਾ ਹੈ।" ਤੇ ਮਹਾਰਾਜ ਇੱਕ ਵਾਰੀ ਵੀ ਨਾਂਹ ਨਹੀਂ ਸੀ ਕਰਦੇ, ਕਹਿੰਦੇ, "ਭੈਣੇ, ਜਿਵੇਂ ਤੈਨੂੰ ਚੰਗਾ ਲੱਗਦਾ ਹੈ।" ਮਹਾਰਾਜ ਦੀ ਸੱਸ ਨੇ ਨਾ ਤਾਅਨਾ ਵੀ ਮਾਰਿਆ ਸੀ, "ਇਹ ਫਕੀਰਾਂ ਦੇ ਨਾਲ ਘੁੰਮਦਾ ਰਹਿੰਦਾ ਹੈ, ਘਰ ਬਹਿੰਦਾ ਨਹੀਂ, ਸਾਨੂੰ ਬੱਚੇ ਵੀ ਚਾਹੀਦੇ ਹਨ।" ਇਹ ਵੀ ਗੱਲਬਾਤ ਚੱਲੀ ਸੀ ਜਿੱਥੋਂ ਆਪਾਂ ਪੜ੍ਹਿਆ। ਤੇ ਇਹਦੇ ਬਾਰੇ ਵੀ ਫਿਰ ਭੈਣ ਨਾਨਕੀ ਨੇ ਕਿਹਾ ਸੀ ਵੀ ਤੇਰੀ ਔਲਾਦ ਮੇਰੀ ਗੋਦ ਵਿੱਚ ਭਰਾ ਖੇਡੇ, ਤੇ ਮਹਾਰਾਜ ਜੀ ਨੇ ਸੱਤ ਵਚਨ ਕਿਹਾ ਸੀ। ਮਤਲਬ ਇੰਨਾ ਪਿਆਰ ਸੀ। ਔਰ ਜਦੋਂ ਯਾਦ ਕਰਦੀ ਸੀ ਭੈਣ ਤੇ ਮਹਾਰਾਜ ਆ ਕੇ ਪ੍ਰਸ਼ਾਦਾ ਛਕ ਲੈਂਦੇ ਸੀ। ਮੱਕਿਓਂ ਮਹਾਰਾਜ ਜੀ ਆ ਗਏ ਸੀ, ਇਹ ਵੀ ਇਤਿਹਾਸ ਵਿੱਚ ਆਉਂਦਾ। ਮਤਲਬ ਨਾ ਕਦੀ ਭੈਣ ਨੇ ਆਪਣੇ ਭਾਈ ਨੂੰ ਰੱਬ ਸਮਝਿਆ ਤੇ ਰੱਬ ਨੇ ਆਪਣੀ ਭੈਣ ਦੀ ਬੜੀ ਕਦਰ ਕੀਤੀ, ਬੜਾ ਪਿਆਰ ਲਿਆ ਤੇ ਦਿੱਤਾ। ਸੋ ਭੈਣ ਨਾਨਕੀ ਨੇ ਬਹੁਤ ਪਿਆਰ ਖੱਟਿਆ, ਬੜਾ ਸਤਿਕਾਰ ਖੱਟਿਆ। ਸੋ ਉਹਨਾਂ ਨੇ ਆਪਣੀ ਗੋਦ ਵਿੱਚ ਖਿਲਾਇਆ। ਵੱਡੀਆਂ ਭੈਣਾਂ, ਵੱਡੇ ਭਾਈ ਜਿਹੜੇ ਹੁੰਦੇ ਨੇ, ਮਾਂ ਤੇ ਪਿਓ ਦੇ ਬਰਾਬਰ ਹੁੰਦੇ ਨੇ। ਸਾਡੇ ਆਮ ਆਪਾਂ ਕਹੀਦਾ ਵੱਡਾ ਭਾਈ ਜਿਹੜਾ ਹੁੰਦਾ ਨਾ, ਪਿਓ ਦੇ ਬਰਾਬਰ ਹੁੰਦਾ। ਠੀਕ ਹੈ ਜੀ, ਪਿਓ ਵਾਂਗੂ ਉਹਦੀ ਇੱਜ਼ਤ ਹੁੰਦੀ ਹੈ। ਤੇ ਇੱਦਾਂ ਹੀ ਵੱਡੀਆਂ ਭੈਣਾਂ ਵੀ ਜਿਹੜੀਆਂ ਉਹ ਮਾਂ ਦਾ ਰੁਤਬਾ ਰੱਖਦੀਆਂ ਨੇ। ਇਹ ਸਾਨੂੰ ਸਾਡੇ ਗ੍ਰੰਥਾਂ ਦੇ ਵਿੱਚੋਂ ਜਾਣਕਾਰੀ ਮਿਲਦੀ ਹੈ ਨਾਲੋਂ ਨਾਲ। ਸੋ ਨਾਨਕੀ ਨੇ ਗੁਰੂ ਨਾਨਕ ਦੀ ਅਸੀਸ ਆਪਣੀ ਨਿਰੰਕਾਰ ਦੇ ਰੂਪ ਦੇ ਵਿੱਚ ਲਈ ਤੇ ਭੈਣ ਤੇ ਭਾਈ ਦੇ ਪਿਆਰ ਨੂੰ ਰੱਜ ਕੇ ਨਿਭਾਇਆ। ਸੋ ਹੁਣ ਗੁਰੂ ਨਾਨਕ ਪਾਤਸ਼ਾਹ, ਸਾਧ ਸੰਗਤ ਜੀ, ਬਚਪਨ ਦੇ ਉਹਨਾਂ ਦੇ ਕੌਤਕ ਖੇਲ ਤੇ ਬਹੁਤ ਨੇ। ਮਹਾਰਾਜ ਦੀ ਹੁਣ ਉਮਰ ਜਿਹੜੀ ਹੈ 4 ਕੁ ਸਾਲ ਜਾਂ 4.5, 5 ਸਾਲ ਦੀ ਹੋ ਗਈ। ਉਹ ਤੋਂ ਪਹਿਲਾਂ ਇੱਕ ਰਹਿ ਗਿਆ ਥੋੜ੍ਹਾ ਜਿਹਾ, ਜਦੋਂ ਮਹਾਰਾਜ ਦਾ ਅਜੇ ਪ੍ਰਕਾਸ਼ ਹੋਇਆ ਤੇ ਉਹਨਾਂ ਦੇ ਪ੍ਰੋਹਤ ਸੀ, ਉਹਨਾਂ ਦੇ ਪੰਡਤ ਸੀ ਹਰਦਿਆਲ।
ਉਹ ਪੰਡਤ ਹਰਦਿਆਲ ਜੀ, ਉਹਨਾਂ ਨੂੰ ਮੰਗਾਇਆ ਗਿਆ, ਕਿਉਂਕਿ ਨਾਂ ਵੀ ਰੱਖਣਾ ਸੀ, ਪੱਤਰੀ ਵੀ ਬਣਾਉਣੀ ਸੀ। ਖੱਤਰੀਆਂ ਦੇ, ਹਿੰਦੂਆਂ ਦੇ ਖਾਸ ਕਰਕੇ ਪੱਤਰੀ ਬਣਾਈ ਜਾਂਦੀ ਹੈ। ਪਰ ਜਦੋਂ ਬਾਬੇ ਨਾਨਕ ਨੇ ਡੰਕੇ ਦੀ ਚੋਟ ਤੇ ਗੁਰਸ਼ਬਦੀ ਗੋਬਿੰਦ ਗੱਜਿਆ, ਸਭ ਸਾਰੀਆਂ ਪੱਤਰੀਆਂ ਪੁੱਤਰੀਆਂ ਉਡਾ ਦਿੱਤੀਆਂ ਗੁਰੂ ਨਾਨਕ ਪਾਤਸ਼ਾਹ ਨੇ, ਸਰਬ ਕਰਮ ਕਰਮ ਕਾਂਡ ਖਤਮ ਕਰ ਦਿੱਤੇ। ਉਹ ਪਹਿਲਾਂ ਜਿਵੇਂ ਜਨੇਊ ਵਾਲਾ ਆਪਾਂ ਕਈ ਵਾਰ ਸੁਣ ਲਿਆ, ਉਦੋਂ ਮਹਾਰਾਜ ਜੀ ਦੀ ਅਵਸਥਾ ਬਣ ਗਈ ਸੀ, ਉਮਰ ਸੀ, ਹੁਣ ਤੇ ਬਚਪਨ ਆ ਜੇ, ਜੋ ਮਰਜ਼ੀ ਕਰੀ ਜਾ, ਉਹਨਾਂ ਨੂੰ ਕੀ ਫਰਕ ਪੈਂਦਾ। ਪਰ ਗੁਰਮਤਿ ਦੇ ਅਨੁਸਾਰ ਸਿੱਖ ਧਰਮ ਵਿੱਚ ਇਸ ਤਰ੍ਹਾਂ ਨਹੀਂ ਹੈ। ਸੋ ਪੰਡਤ ਹਰਦਿਆਲ ਨੂੰ ਪਟਵਾਰੀ ਸਾਹਿਬ ਨੇ ਬੇਨਤੀ ਕੀਤੀ ਵੀ ਪੰਡਤ ਜੀ ਦੇਖੋ, ਬਹੁਤ ਜ਼ਿਆਦਾ ਨਾ ਪਹਿਲਾਂ ਪੁਰੋਹਿਤਾਂ ਤੇ ਪੰਡਤਾਂ ਤੇ ਉਹਨਾਂ ਤੇ ਬੜਾ ਵਿਸ਼ਵਾਸ ਕੀਤਾ ਜਾਂਦਾ ਸੀ। ਰਿਸ਼ਤੇ ਵੀ ਜਿਹੜੇ ਨੇ ਉਹੀ ਕਰਾਉਂਦੇ ਹੁੰਦੇ ਸੀ। ਜੋ ਪੱਕਾ ਕਰਿਆ ਏ, ਠਾਕਾ ਕਰਿਆ ਏ, ਉਹ ਮਨਜ਼ੂਰ, ਦੂਜੀ ਗੱਲ ਨਹੀਂ ਕਰਨੀ। ਠੀਕ ਹੈ ਜੀ। ਉਹ ਘਰ ਦੇ ਵਿੱਚ ਜਿਹੜੇ ਹੁੰਦੇ ਸੀ ਉਹ ਪੁਰੋਹਿਤ ਜਾਂ ਵੱਡੇ, ਜੋ ਉਹਨਾਂ ਨੇ ਗੱਲ ਕਰ ਦਿੱਤੀ ਉਹ ਮਨਜ਼ੂਰ। ਜਿਵੇਂ ਗੁਰੂ ਹਰਗੋਬਿੰਦ ਮਹਾਰਾਜ ਦੀ ਸਾਖੀ ਨਹੀਂ ਆਉਂਦੀ ਵੀ ਉਹ ਕਹਿੰਦੇ ਚਲੋ ਜੀ ਹੋ ਗਿਆ, ਰਿਸ਼ਤਾ ਹੋ ਗਿਆ ਚੰਦੂ ਦੀ ਲੜਕੀ ਦੇ ਨਾਲ, ਤੇ ਉਧਰ ਫਿਰ ਚੰਦੂ ਨੇ ਹੰਕਾਰ ਦੇ ਨਾਲ ਬਚਨ ਅਪਸ਼ਬਦ ਬੋਲ ਦਿੱਤਾ ਸੀ ਤੇ ਸੰਗਤ ਦੇ ਕਹਿਣ ਤੇ ਜੋ ਕਿਹਾ ਮਹਾਰਾਜ ਨੇ ਉਹ ਵੀ ਮੰਨ ਲਿਆ। ਦੇਖੋ ਜੀ, ਮਹਾਰਾਜ ਨੇ ਕੋਈ ਨਹੀਂ ਨਾ ਕੀਤੀ, ਨਾ ਰਿਸ਼ਤੇ ਨੂੰ ਨਾ ਕੀਤੀ, ਠੀਕ ਹੈ ਜੀ। ਤੇ ਫਿਰ ਜਦੋਂ ਗਲਤ ਕਾਰਜ ਹੋ ਗਿਆ, ਫਿਰ ਸੰਗਤ ਦੀ ਸਹਿਮਤੀ ਦੇ ਨਾਲ ਜੋ ਸੰਗਤ ਨੇ ਕਿਹਾ ਨਾ ਉਹਨੂੰ ਨਾ ਕੀਤੀ, ਉਹ ਵੀ ਬਚਨ ਮੰਨਿਆ। ਮਤਲਬ ਉਹਨਾਂ ਬਜ਼ੁਰਗਾਂ ਦਾ, ਪੁਰੋਹਿਤਾਂ ਦਾ ਬੜਾ ਸਤਿਕਾਰ ਹੁੰਦਾ ਸੀ, ਜਿਹੜੇ ਘਰ ਦੇ ਵਿੱਚ ਖਾਸ ਹੁੰਦੇ ਸਨ, ਜਿਨ੍ਹਾਂ ਤੋਂ ਮਤਲਬ ਨਾਲ ਜੋੜ ਦਿੰਦਾ ਮੈਂ ਵੀ ਅੱਜ ਤੋਂ 30-40 ਸਾਲ, 50 ਸਾਲ ਪਹਿਲਾਂ ਚਲੀਏ, ਕੋਈ ਵੀ ਗੱਲਬਾਤ ਹੁੰਦੀ ਸੀ ਤੇ ਸਾਰੇ ਜਣੇ ਇਕੱਠੇ ਭਰਾ ਦੇ ਭਰਾ ਬਹਿੰਦੇ ਸਨ, ਜੀ ਬਹਿੰਦੇ ਸੀ, ਵੱਡੇ ਨੂੰ ਮੁਖੀ ਸਮਝਿਆ ਜਾਂਦਾ ਸੀ, ਜੋ ਡਾਇਰੈਕਸ਼ਨ ਦਿੰਦਾ ਸੀ, ਜੋ ਕਹਿੰਦਾ ਸੀ ਉਹਦੀ ਮੰਨਦੇ ਸੀ। ਅੱਜ ਵੀ ਜਿਹੜੇ ਮੰਨਦੇ ਨੇ, ਚੰਗੀ ਗੱਲ ਹੈ। ਸੋ ਇਹ ਜਿਹੜੀ ਬੜੀ ਚੀਜ਼ ਪਹਿਲਾਂ ਚੱਲਦੀ ਹੁੰਦੀ ਸੀ, ਹੁਣ ਵੀ ਚੱਲਣੀ ਚਾਹੀਦੀ ਹੈ, ਖਾਸ ਕਰਕੇ ਸਾਡੇ ਸਿੱਖਾਂ ਦੇ ਵਿੱਚ ਇਹ ਸਾਡੀ ਪਰੰਪਰਾ ਹੈ, ਸਾਡੀ ਰਵਾਇਤ ਹੈ। ਪੰਡਤ ਹਰਦਿਆਲ ਨੇ ਜਦੋਂ ਗੁਰੂ ਨਾਨਕ ਮਹਾਰਾਜ ਜੀ ਦੇ ਦਰਸ਼ਨ ਕੀਤੇ ਤੇ ਉਹਨਾਂ ਨੇ ਸਾਰੀ ਸਿਚੁਏਸ਼ਨ ਪੁੱਛਣੀ ਸੀ ਨਾ, ਫਿਰ ਉਹ ਸਮਾਂ ਵੀ ਪੁੱਛਿਆ ਜਾਂਦਾ ਹੈ ਵੀ ਉਹਦੇ ਹਿਸਾਬ ਨਾਲ ਫਿਰ ਸਭ ਕੁਛ ਮਿਲਾ ਕੇ ਤੇ ਫਿਰ ਨਾਂ ਰੱਖਿਆ ਜਾਂਦਾ ਹੈ। ਗ੍ਰਹਿ ਗੁਰੂ ਜੋ ਵੀ ਉਹਨਾਂ ਦਾ ਰਿਵਾਜ ਹੁੰਦਾ, ਦੌਲਤਾਂ ਨੂੰ ਪੁੱਛਦਾ ਵੀ ਦੌਲਤਾਂ, ਇਹ ਸਾਰਾ ਮੈਨੂੰ ਟਾਈਮ ਦੱਸ ਤੇ ਦੱਸ ਵੀ ਇਹ ਜਦੋਂ ਇਹਨਾਂ ਦਾ ਪ੍ਰਕਾਸ਼ ਹੋਇਆ, ਕਿੱਦਾਂ ਇਹਨਾਂ ਨੇ, ਕੀ ਇਹਨਾਂ ਦਾ ਹਿਸਾਬ ਕਿਤਾਬ ਸੀ, ਦੇਖਣ ਵਿੱਚ ਕੀ ਲੱਗਦੇ ਸੀ, ਬੋਲੇ ਕੀ ਸੀ, ਰੋਏ ਸੀ, ਹੱਸੇ ਸੀ, ਕੀ ਸਭ ਕੁਝ ਦੱਸ। ਉਹ ਕਹਿੰਦੀ ਵੀ ਮੈਂ ਇਸ ਤਰ੍ਹਾਂ ਦਾ ਬਾਲਕ ਦੁਨੀਆ ਵਿੱਚ ਮੈਂ ਨਹੀਂ ਦੇਖਿਆ, ਤੇ ਜਿੱਦਣ ਦਾ ਦੇਖਿਆ ਮੈਂ ਤੇ ਉੱਦਣ ਦੀ ਰੰਗੀ ਗਈ ਹਾਂ। ਮੈਂ ਤੇ ਆਪ ਮੈਂ ਸਬਰ ਸੰਤੋਖੀ ਬਣ ਗਈ, ਮੈਨੂੰ ਤੇ ਹੋਰ ਸੁੱਝਦਾ ਹੀ ਕੁਝ ਨਹੀਂ, ਬਸ ਕੇਵਲ ਨਾਨਕ, ਕੇਵਲ ਨਾਨਕ, ਨਾਨਕ ਏਕਰ ਕੇਵਲ ਨਾਨਕ, ਮੈਨੂੰ ਹੋਰ ਕੋਈ ਦਿਸਦਾ ਹੀ ਨਹੀਂ, ਸਾਰੇ ਪਾਸੇ ਨਾਨਕ ਨਾਨਕ ਹੀ ਲੱਗ ਰਿਹਾ। ਅੱਛਾ, ਤੇ ਫਿਰ ਜਦੋਂ ਪੰਡਤ ਹਰਦਿਆਲ ਨੇ ਵੀ ਦੇਖਿਆ ਤੇ ਸੱਚਮੁੱਚ ਹੁਣ ਇੱਥੇ ਇਹ ਹੈ ਵੀ ਨਾਂ ਵੀ ਜਿਹੜਾ ਕਹਿੰਦੇ ਨੇ ਵੀ ਨਾਨਕ ਹਰਦਿਆਲ ਨੇ ਰੱਖਿਆ ਸੀ, ਹੁਣ ਉਹ ਕਿਵੇਂ ਐਡੇ ਵੱਡੇ ਸਤਿਗੁਰ ਦਾ ਨਾਮ ਰੱਖ ਸਕਦਾ? ਇਹ ਸੱਚੇ ਪਾਤਸ਼ਾਹ ਦੀ ਦ੍ਰਿਸ਼ਟੀ ਹੁੰਦੀ ਹੈ। ਉਹ ਬਾਲਕ ਨਹੀਂ ਹੁੰਦੇ, ਗੁਰੂ ਬਾਲਕ ਨਹੀਂ ਹੁੰਦਾ। ਜਦੋਂ ਆਹਮਣੇ ਸਾਹਮਣੇ ਪੰਡਤ ਹੋਇਆ ਹੋਏਗਾ, ਮਹਾਰਾਜ ਨੇ ਆਪ ਹੀ ਉਹਦੇ ਬੱਜਰ ਕਪਾਟ ਦਾ ਤਾਲਾ ਖੋਲ੍ਹਤਾ ਹੋਏਗਾ, ਆਪ ਹੀ ਉਹਨੂੰ ਸੋਝੀ ਦੇ ਦਿੱਤੀ ਵੀ ਤੂੰ ਮੇਰਾ ਨਾਂ ਕੀ ਰੱਖਣਾ ਹੈ, ਤੂੰ ਮੇਰੇ ਲਈ ਮਤਲਬ ਕੀ ਬੋਲਣਾ ਹੈ, ਕਿਉਂਕਿ ਜਿਉ ਪ੍ਰੇਰੇ ਤਿਉ ਕਰਨਾ। ਮਹਾਰਾਜ ਜੀ ਜਿਹਨੂੰ ਮਰਜ਼ੀ ਪ੍ਰੇਰ ਦੇਵੇ, ਛੱਜੂ ਝਿਊਰ ਨੂੰ ਪ੍ਰੇਰ ਦੇਵੇ, ਠੀਕ ਹੈ, ਉਹ ਗੀਤਾ ਦੇ ਅਰਥ ਕਰ ਦੇਵੇ। ਇਹ ਗੁਰੂ ਦੇ ਦਰਸ਼ਨ ਹੀ ਇੰਨੇ ਕਮਾਲ ਦੇ ਨੇ ਵੀ ਗੁਰੂ ਨੂੰ ਜਿਹੜਾ ਭਾਵਨਾ ਨਾਲ ਦੇਖਦਾ ਹੈ, ਗੁਰੂ ਕਹਿੰਦਾ ਤੂੰ ਮੇਰੇ ਵਰਗਾ ਬਣ ਜਾ। ਗੁਰ ਪਾਰਸ ਹਮ ਲੋਹ ਮਿਲ ਕੰਚਨ ਹੋਆ ਰਾਮ। ਪਸ਼ੂ ਪ੍ਰੇਤੋਂ ਦੇਵ ਕਰ ਪੂਰੇ ਸਤਿਗੁਰ ਦੀ ਵਡਿਆਈ। ਚੰਦਨ ਵਾਸ ਨਿੰਮ ਮਹਿਕਾਈ। ਜਿਵੇਂ ਚੰਦਨ ਵਾਸ਼ਨਾ ਦੇ ਨਾਲ ਨਿੰਮ ਨੂੰ ਮਹਿਕਾ ਦਿੰਦਾ ਹੈ, ਐਦਾਂ ਹੀ ਗੁਰੂ ਜਿਹੜਾ ਹੈ, ਜਦੋਂ ਗੁਰੂ ਚਾਹੇ, ਗੁਰੂ ਬਾਲਕ ਹੁੰਦਾ ਹੀ ਨਹੀਂ ਕਿਸੇ ਵੀ ਅਵਸਥਾ ਵਿੱਚ, ਜਦੋਂ ਸਾਹਮਣੇ ਵਾਲੇ ਦੇ ਦ੍ਰਿਸ਼ਟੀ ਗੁਰੂ ਦੀ ਪੈਂਦੀ ਹੈ ਤੇ ਉਹ ਤੇ ਬ੍ਰਹਮ ਗਿਆਨ ਉਹਨੂੰ ਹੋ ਸਕਦਾ ਹੈ, ਗੁਰੂ ਚਾਹੇ ਤੇ। ਫਿਰ ਪੰਡਤ ਹਰਦਿਆਲ ਨੇ ਕਿਹਾ ਸੀ, ਮਹਿਤਾ ਕਲਿਆਣ ਦਾਸ, ਇਹ ਤੇਰਾ ਪੁੱਤ ਆਮ ਨਹੀਂ ਹੈ। ਕਹਿੰਦੇ ਤੂੰ ਨਾਂ ਕਿੱਦਾਂ ਦਾ ਰੱਖ ਦਿੱਤਾ? ਇਹ ਹਿੰਦੂਆਂ ਵਾਲਾ, ਖੱਤਰੀਆਂ ਵਾਲਾ ਤੇ ਲੱਗਦਾ ਹੀ ਨਹੀਂ। ਕਹਿੰਦੇ ਖੱਤਰੀਆਂ ਵਾਸਤੇ ਨਹੀਂ ਆਇਆ ਇਕੱਲਾ, ਇਹ ਹਿੰਦੂਆਂ ਵਾਸਤੇ ਨਹੀਂ ਆਇਆ, ਇਹਨੂੰ ਤੇ ਦੁਨੀਆ ਪੀਰ ਕਹੇਗੀ, ਜ਼ਾਹਰ ਪੀਰ ਜਗਤ ਗੁਰ ਬਾਬਾ। ਇਹਨੂੰ ਇਕੱਲੇ ਹਿੰਦੂ ਨਹੀਂ ਮੰਨਣਗੇ, ਇਹਨੂੰ ਤੇ ਸਾਰੀ ਕਾਇਨਾਤ ਇਹਦੇ ਦਰਸ਼ਨਾਂ ਨੂੰ ਤਾਂਘ ਰੱਖੇਗੀ, ਤਾਂਘ। ਇਹ ਤੇਰਾ ਇਕੱਲਾ ਪੁੱਤ ਨਹੀਂ ਹੈ, ਇਹ ਸਾਰੀ ਸ੍ਰਿਸ਼ਟੀ ਨੂੰ ਤਾਰਨ ਦੇ ਲਈ ਆਇਆ, ਕਲ ਤਾਰਨ ਗੁਰੂ ਨਾਨਕ ਆਇਆ। ਸੋ ਪੰਡਤ ਹਰਦਿਆਲ ਨੇ ਜੋ ਵੀ ਆਉਣ ਵਾਲਾ ਸਮਾਂ ਸੀ, ਉਹ ਪੋਜ਼ਿਟਿਵ ਹੀ ਦੱਸਿਆ ਵੀ ਵਧੀਆ ਦੱਸਿਆ ਵੀ ਇਹ ਰੱਬ ਦਾ ਪਿਆਰਾ ਹੈ, ਮਹਾਂਪੁਰਖ ਹੈ, ਸੰਤ ਕਹਿ ਲਈਏ, ਅਕਾਲ ਪੁਰਖ ਦਾ ਰੂਪ ਕਹਿ ਲਈਏ ਵੀ ਇਹ ਆਮ ਬਾਲਕ ਨਹੀਂ ਹੈ। ਜੋ ਵੀ ਸਮਾਂ ਬਣਿਆ, ਇਹ ਆਮ ਨਹੀਂ ਹੈ। ਤੇ ਸੱਚੇ ਪਾਤਸ਼ਾਹ ਦੀ ਇਹ ਜਿਹੜੀ ਗੱਲਬਾਤ ਸੁਣ ਕੇ ਖੁਸ਼ ਹੋਇਆ। ਪਿਤਾ ਨੇ ਖੁਸ਼ ਹੀ ਹੋਣਾ ਵੀ ਮੇਰੇ ਘਰ ਮਤਲਬ ਐਸਾ ਇਨਸਾਨ ਆਇਆ ਜਿਹੜਾ ਰੱਬ ਵਰਗਾ ਹੈ। ਸਾਰਿਆਂ ਨੂੰ ਚਾਹੀਦਾ ਰੱਬ ਵਰਗਾ, ਠੀਕ ਹੈ ਜੀ। ਭਗਤ ਸਾਰਿਆਂ ਨੂੰ ਚਾਹੀਦੇ ਨੇ, ਠੀਕ ਹੈ। ਗਲਤ ਧੀ ਪੁੱਤ ਕਿਹਨੂੰ ਚਾਹੀਦਾ? ਕਿਸੇ ਨੂੰ ਵੀ ਨਹੀਂ ਚਾਹੀਦਾ, ਖਿਮਾ ਕਰਨਾ। ਪਰ ਇੱਕ ਦਿਨ ਇੱਦਾਂ ਵੀ ਹੁੰਦਾ ਹੈ ਵੀ ਜਿਹੜਾ ਵਿਚਾਰਾ ਭਗਤ ਹੁੰਦਾ ਨਾ, ਭਲਾ ਮਾਨਸ ਹੁੰਦਾ ਨਾ, ਕਈ ਵਾਰ ਘਰ ਦੇ ਵੀ ਕਹਿੰਦੇ ਨੇ, ਆਹ ਤਾਂ ਨਿਕੰਮਾ ਜਿਹਾ, ਠੀਕ ਹੈ, ਖਿਮਾ ਕਰਨਾ, ਇਹ ਤੇ ਐਵੇਂ ਹੀ, ਇਹਨੂੰ ਤੇ ਕੱਖ ਪਤਾ ਹੀ ਨਹੀਂ। ਤੇ ਜਿਹੜਾ ਉਲਾਂਭੇ ਲੈ ਕੇ ਆਉਂਦਾ, ਕਹਿੰਦੇ ਇਹ ਸਿਆਣੇ ਚਤਰ ਹੈ ਥੋੜ੍ਹਾ, ਖਿਮਾ ਕਰਨਾ। ਹੁੰਦੇ ਤੇ ਪੁੱਤ ਦੋਵੇਂ ਹੀ ਮਾਂ ਦੇ ਹੀ ਨੇ, ਚਾਰੇ ਮਾਂ ਦੇ ਹੀ ਹੁੰਦੇ ਨੇ, ਪਰ ਜਿਹੜਾ ਇੱਕ ਬਹੁਤ ਘੱਟ ਬੋਲਦਾ ਹੈ, ਬਹੁਤ ਪਿਆਰਾ ਹੁੰਦਾ ਹੈ, ਉਹਨੂੰ ਆਮ ਜਨਤਾ ਵੀ ਸਿੱਧਾ ਜਿਹਾ ਹੀ ਕਹਿੰਦੀ, ਪਰ ਉਹਦੇ ਕੋਲ ਜੋ ਕੁਝ ਹੁੰਦਾ ਕਿਸੇ ਕੋਲ ਵੀ ਨਹੀਂ ਹੁੰਦਾ। ਉਹ ਬੋਲਦਾ ਘੱਟ ਹੈ, ਠੀਕ ਹੈ ਜੀ। ਉਹ ਗੁਫ਼ਤਗੂ ਘੱਟ ਘੱਟ ਕਰਦਾ ਹੈ, ਉਹ ਰੂਬਰੂ ਘੱਟ ਹੁੰਦਾ ਹੈ, ਉਹ ਘੱਟ ਦੇਖਦਾ ਹੈ, ਉਹ ਘੱਟ ਸੌਂਦਾ ਹੈ, ਉਹ ਘੱਟ ਸੁਣਦਾ ਹੈ, ਉਹ ਘੱਟ ਬਹਿੰਦਾ ਹੈ। ਐਵੇਂ ਨਹੀਂ ਜਿੱਥੇ ਮਰਜ਼ੀ ਵੜ ਜਾਏ ਤੇ ਐਵੇਂ, ਨਾ ਨਾ, ਉਹ ਨਹੀਂ ਇਸ ਤਰ੍ਹਾਂ ਕਰਦਾ। ਉਹ ਦੁਨੀਆ ਤੋਂ ਬੇਪਰਵਾਹੀ ਹੁੰਦੀ ਉਹਦੇ ਕੋਲ, ਉਹ ਵੱਖਰਾ ਹੀ ਹੁੰਦਾ। ਗੁਰੂ ਨਾਨਕ ਖਾਸ ਹੈ, ਗੁਰੂ ਨਾਨਕ ਪਾਤਸ਼ਾਹ ਜੀ ਵੱਖਰੇ ਨੇ। ਸੋ ਗੁਰੂ ਸਾਹਿਬ ਮਿਹਰ ਕਰਨ, ਉਹਨਾਂ ਦਾ ਬਚਪਨ, ਉਹਨਾਂ ਦਾ ਸਾਥੀਆਂ ਨਾਲ ਖੇਡਣਾ ਤੇ ਉਹਨਾਂ ਦੇ ਨਾਲ ਉੱਥੇ ਚੋਜ ਤੇ ਕੌਤਕ ਕਰਨੇ। ਆਉਣ ਵਾਲੇ ਦਿਨਾਂ ਦੇ ਵਿੱਚ ਬਹੁਤ ਸਾਖੀਆਂ ਨੇ, ਹਜ਼ਾਰਾਂ ਹੀ ਹਜ਼ਾਰਾਂ ਹੀ, ਕਦੀ ਵੀ ਨਹੀਂ ਮੁੱਕਣੀਆਂ। ਅਸੀਂ ਮੁੱਕ ਜਾਣਾ, ਪਰ ਗੁਰੂ ਨਾਨਕ ਮਹਾਰਾਜ ਦੀ ਸਿਫਤ ਨਹੀਂ ਮੁੱਕਣੀ। ਪਰ ਕਿਣਕਾ ਏਕ ਜਿਸ ਜੀਅ ਵਸਾਵੈ, ਤਾ ਕੀ ਮਹਿਮਾ ਗਣੀ ਨ ਆਵੈ। ਗੁਰੂ ਨਾਨਕ ਦੀ ਤੇ ਇੱਕ ਥੋੜ੍ਹੀ ਜਿਹੀ ਸਿਫਤ ਵੀ ਮੈਂ ਇਹ ਮਹਿਸੂਸ ਕਰਦਾ, ਉਹ ਤੇ ਜਹਾਨ ਤਾਰ ਸਕਦੀ ਹੈ। ਸਾਡਾ ਕੱਲਿਆਂ ਦਾ ਤਰਨਾ ਤੇ ਗੱਲ ਹੀ ਇੱਕ ਪਾਸੇ ਰੱਖਦੀ ਹੈ। ਆਪ ਮੁਕਤ ਮੁਕਤ ਕਰੇ ਸੰਸਾਰ, ਨਾਨਕ ਤਿਸ ਜਨ ਕੋ ਸਦਾ ਨਮਸਕਾਰ। ਜੇ ਅਸੀਂ ਗੁਰੂ ਨਾਨਕ ਦੇ ਦਾਸ ਬਣ ਜਾਈਏ, ਨਾਨਕ ਦੇ ਜਨ ਬਣ ਜਾਈਏ, ਤੇ ਫਿਰ ਜੇ ਉਹ ਸੱਜਣ ਨੂੰ ਸੰਤ ਬਣਾ ਸਕਦੇ, ਜੇ ਉਹ ਮਤਲਬ ਬਲੀ ਕੰਧਾਰੀ ਨੂੰ ਰਾਹ ਪਾ ਸਕਦੇ, ਜੇ ਕੌਡੇ ਰਾਖਸ਼ ਨੂੰ ਸਿੱਧੇ ਰਾਹੇ ਪਾ ਕੇ ਸੰਤ ਬਣਾ ਸਕਦੇ, ਤੇ ਜੇ ਅਸੀਂ ਭਾਵਨਾ ਵਾਲੇ ਸਿੱਖ ਹਾਂ ਤੇ ਅਸੀਂ ਕਿਉਂ ਨਹੀਂ ਕੁਝ ਬਣ ਸਕਦੇ? ਸੋ ਸਾਡੇ ਬਣਨ ਦੀ ਚਾਹੀਏ, ਅਸੀਂ ਧੂੜ ਹੀ ਬਣੀਏ ਬਸ। ਮਹਾਰਾਜ ਤੁਹਾਡੀ ਧੂੜੀ ਵਿੱਚ ਲੁੜੰਦੜੀ ਸੋਹਾਂ, ਨਾਨਕ ਤੈਸੈ ਨਲ। ਤੇਰੇ ਚਰਨਾਂ ਦੀ ਧੂੜ, ਤੇਰੇ ਸੰਗਤਾਂ ਦੀ ਧੂੜ, ਸ਼ਬਦ ਦੀ ਧੂੜ ਬਣ ਕੇ ਰਹੀਏ ਬਸ, ਹੋਰ ਕੀ ਕਰਨਾ, ਇਹੀ ਮਿਲ ਜਾਏ, ਹੋਰ ਕੀ ਚਾਹੀਦਾ ਹੈ। ਜਿਹਨੂੰ ਇਹ ਕੁਝ ਮਿਲ ਗਿਆ, ਉਹ ਤੇ ਬਾਦਸ਼ਾਹ ਹੈ। ਜਿਸ ਨੂੰ ਬਖਸ਼ੇ ਸਿਫਤ ਸਲਾਹ, ਨਾਨਕ ਪਾਤਸ਼ਾਹੀ ਪਾਤਸ਼ਾਹ। ਸੋ ਇੰਨੀ ਸੇਵਾ ਪ੍ਰਵਾਨ ਕਰਨੀ। ਸੋ ਮਹਾਰਾਜ ਸਵਾਸ ਬਖਸ਼ਣ, ਸਭ ਨੂੰ ਤੰਦਰੁਸਤੀਆਂ ਦੇਣ ਤੇ ਬੜੇ ਚਾਅ ਤੇ ਸ਼ਰਧਾ ਨਾਲ ਸੇਵਾ ਕਰੀਏ, ਸਿਮਰਨ ਕਰੀਏ, ਬਾਣੀ ਸੁਣੀਏ, ਬਾਣੀ ਪੜ੍ਹੀਏ, ਅੰਮ੍ਰਿਤ ਵੇਲਾ ਸਫਲ ਕਰੀਏ। ਸੋ ਗੁਰਬਾਣੀ ਦੇ ਕਥਾ ਵਿਚਾਰ ਦੀ ਬੇਅੰਤ ਮਾਇਆ ਸਤਿਕਾਰ ਆਪ ਜੀ ਨੇ ਭੇਟ ਕੀਤੀ। ਮਹਾਰਾਜ ਤਿਲ ਤਿਲ ਲੇਖੇ ਵਿੱਚ ਲਾਉਣ, ਸਭ ਨੂੰ ਖੁਸ਼ੀਆਂ, ਗੁਰਮਤਿ ਗੁਰਸਿੱਖੀ, ਸਭ ਦੇ ਬੱਚਿਆਂ ਨੂੰ ਤਰੱਕੀਆਂ ਦੇਣ, ਆਪਣੇ ਚਰਨਾਂ ਨਾਲ ਜੋੜ ਕੇ ਰੱਖਣ। ਭੁੱਲ ਚੁੱਕ ਮਾਫ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।